ਇਹਦੇ ਵੀ ਦੋ ਚੱਕੇ ਵੱਡੇ ਆ ਗਏ, ਦੋਨਾਂ ਦੇ ਡਿਸਕਾਂ ਨੇ, ਡਿੱਗੀ ਸਪੇਸ ਵੱਡੀ ਹੈ, 6 ਬੈਟਰੀਆਂ ਹੋਣਗੀਆਂ, 70 80 ਦੀ ਐਵਰੇਜ ਆ। ਇਹ 58,000 ਦਾ ਦੀ ਆਪਾਂ 50,000 ਰੁਪਏ ਦਾ ਦੇ ਰਹੇ ਹਾਂ ਜੀ। ਹੁਣ 6 ਬੈਟਰੀਆਂ ਧਰ ਕੇ ਦੇਵਾਂਗੇ, ਕਲਰ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ।
ਸਿੱਧਾ 8000 ਦਾ Discount.
ਸਿੱਧਾ 8000 ਦਾ Discount ਆ ਇਹਦੇ ਤੇ। ਨੂੰ ਇਹ ਪਹਿਲਾਂ ਆਪਣਾ 42,000 ਰੁਪਏ ਦਾ ਰੇਟ ਸੀਗਾ ਜੀ ਪੰਜ ਬੈਟਰੀਆਂ ਦੇ ਵਿੱਚ।
ਠੀਕ ਹੈ ਜੀ।
ਹੁਣ ਇਹ ਮਾਡਲ ਆਪਾਂ 37,500 ਦਾ ਦੇ ਰਹੇ ਹਾਂ ਪੰਜ ਬੈਟਰੀਆਂ ਧਰ ਕੇ, 12 10 ਦੇ ਟਾਇਰ ਹੋਣਗੇ ਇਹਦੇ।
ਲਓ ਜੀ ਦੋਸਤੋ, ਦੀਵਾਲੀ ਦੇ ਮੌਕੇ ਤੇ ਜਿਹੜੇ ਵੀ ਬੰਦੇ ਇਲੈਕਟ੍ਰਿਕ ਸਕੂਟਰੀਆਂ ਲੈਣਾ ਚਾਹੁੰਦੇ ਨੇ ਤਾਂ ਰੇਟ ਹੁਣ ਸਕੂਟਰੀਆਂ ਦੇ 5-5 ਹਜ਼ਾਰ ਘੱਟ ਹੋ ਚੁੱਕੇ ਨੇਗੇ। ਅੱਜ ਆਪਾਂ ਖੜੇ ਹਾਂ ਜੀ Sangrur ਸ਼ਹਿਰ ਦੇ ਵਿੱਚ ਕ੍ਰਿਸ਼ਨਾ ਮੋਟਰਸ ਦੇ ਉੱਪਰ, ਜਿਨ੍ਹਾਂ ਨੇ ਇਲੈਕਟ੍ਰਿਕ ਸਕੂਟਰੀਆਂ ਦੇ ਉੱਪਰ 5-5 ਹਜ਼ਾਰ ਦਾ Discount ਕਰ ਦਿੱਤਾ। ਤੁਸੀਂ ਇੱਥੋਂ ਇਲੈਕਟ੍ਰਿਕ ਸਕੂਟਰੀ ਆਪਣੀ ਨਵੀਂ ਵੀ ਲਿਜਾ ਸਕਦੇ ਹੋ ਤੇ ਪੁਰਾਣੀ ਦੇ ਵਿੱਚ ਵੀ ਤੁਸੀਂ ਇਹਨਾਂ ਨਾਲ ਬੈਟਰੀ ਧਰਾ ਸਕਦੇ ਹੋ। ਖਾਸ ਕਿਸਮ ਦੀ ਇੱਕ ਇਹਨਾਂ ਨਾਲ ਬੈਟਰੀ ਆ। ਆਪਾਂ ਅੱਗੇ ਚੱਲ ਕੇ ਬਾਈ ਹੋਰੀਆਂ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਸਕੂਟਰੀਆਂ ਦੇ ਇਕੱਲੇ ਇਕੱਲੇ ਮਾਡਲ ਬਾਰੇ ਦਿਖਾਉਣੇ ਆ। ਇੱਥੋਂ ਤੁਸੀਂ ਸਕੂਟਰੀਆਂ ਆਸਾਨ ਕਿਸ਼ਤਾਂ ਦੇ ਉੱਪਰ ਵੀ ਲਿਜਾ ਸਕਦੇ ਹੋ ਬਜਾਜ ਦੀਆਂ। ਤੇ ਚਲੋ ਆਪਾਂ ਅੰਦਰ ਚੱਲ ਕੇ ਬਾਈ ਹੋਰੀਆਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਕੀ ਹਾਲ ਚਾਲ ਨੇ ਵੀਰੇ?
ਠੀਕ ਠਾਕ ਜੀ ਵੀਰੇ, ਵਧੀਆ।
ਬਾਈ ਮੈਂ ਸੁਣਿਆ ਤੁਸੀਂ ਨੇ ਸਕੂਟਰੀਆਂ ਦੇ ਉੱਪਰ ਬਹੁਤ ਸੋਹਣੇ ਆਫਰ ਲਾ ਰੱਖੇ ਨੇ ਜੀ।
ਬਿਲਕੁਲ ਬਿਲਕੁਲ ਵੀਰੇ, ਆਪਾਂ ਕੱਲੇ ਕੱਲੇ ਮਾਡਲ ਦੇ ਉੱਪਰ 5-5, 4-4 ਹਜ਼ਾਰ ਰੁਪਏ ਦਾ Discount ਕਰ ਰੱਖਿਆ ਹੈਗਾ।
ਠੀਕ ਹੈ ਜੀ।
ਚਾਹੇ ਉਹ ਸਿੰਗਲ ਲਾਈਟ ਆ, ਚਾਹੇ ਡਬਲ ਲਾਈਟ ਆ, ਚਾਹੇ ਰਾਊਂਡ ਲਾਈਟ ਆ, ਹਰ ਇੱਕ ਮਾਡਲ ਦੇ ਉੱਪਰ ਆਪਾਂ 4 ਤੋਂ 5 ਹਜ਼ਾਰ ਦਾ Discount ਕਰ ਰਹੇ ਹਾਂ।
ਠੀਕ ਹੈ ਜੀ।
ਦੂਜੀ ਗੱਲ, ਜਿਹੜੀ ਆਪਾਂ ਬੈਟਰੀ ਪਾ ਕੇ ਦੇਵਾਂਗੇ, ਉਹ ਗ੍ਰੇਫਾਈਨ ਦੀ 7 ਕਿਲੋ ਵਾਲੀ ਬੈਟਰੀ ਪਾ ਕੇ ਦੇਵਾਂਗੇ, 34 AH ਦੀ ਬੈਟਰੀ ਹੋਊਗੀ।
ਠੀਕ। ਹੂੰ
ਅਗਰ ਵੈਸੇ ਜੇ ਕਸਟਮਰ ਆਪਾਂ ਤੋਂ ਲੀਥੀਅਮ ਬੈਟਰੀ ਪਾਉਣਾ ਚਾਹੁੰਦਾ ਵਾ, ਉਹ ਕੱਲੀ ਸਿੰਗਲ ਬੈਟਰੀ ਇੱਕ ਪੈ ਜਾਂਦੀ ਹੈਗੀ ਮਤਲਬ ਕੇ, ਨਹੀਂ ਪੰਜ ਪੈਂਦੀਆਂ ਨੇ ਜਾਂ ਛੇ ਬੈਟਰੀਆਂ ਪੈਂਦੀਆਂ ਨੇ।
ਹੂੰ ਠੀਕ ਹੈ ਜੀ।
ਇਹਦੇ ਵਿੱਚ ਤੁਹਾਨੂੰ ਇੱਕ ਪਾ ਕੇ ਵੀ ਆਪਾਂ ਦੇ ਦਾਂਗੇ, ਜਿਹਦੀ ਕਿ ਐਵਰੇਜ 90 ਤੋਂ 100 ਦੀ ਹੋਊਗੀ।
ਹੂੰ ਹੂੰ ਠੀਕ ਹੈ ਜੀ।
ਹਰ ਇੱਕ ਮਾਡਲ ਤੇ ਆਪਣਾ ਇਹ ਮੰਨ ਲਓ ਵੀ 4 ਤੋਂ 5000 ਦਾ Discount ਚੱਲ ਰਿਹਾ ਹੈਗਾ।
ਠੀਕ ਆ।
ਜਿੱਦਾਂ ਇਹ ਆ ਗਈ ਸਿੰਗਲ ਲਾਈਟ ਆ ਗਈ ਹੈ ਨਾ, ਇਹ 35,000 ਦਾ ਮਾਡਲ ਵਿਕਦਾ ਜਿੱਦਾਂ ਆਪਣਾ, ਇਹ ਆਪਾਂ 31,500 ਦੀ ਦੇ ਰਿਆਂਗੇ ਸਿੰਗਲ ਲਾਈਟ।
ਹੂੰ ਹੂੰ ਠੀਕ ਹੈ। ਇਹਦੇ ਵਿੱਚ ਫੀਚਰ ਕੀ ਕੀ ਨੇ ਵੀਰੇ?
ਇਹਦੇ ਵਿੱਚ ਆ ਗਿਆ ਕਿ ਮਤਲਬ ਕਿ ਪੰਜ ਬੈਟਰੀਆਂ ਹੋਣਗੀਆਂ, 50 ਤੋਂ 60 ਦੀ ਐਵਰੇਜ ਹੋਊਗੀ, ਠੀਕ ਹੈ ਜੀ।
ਹੂੰ ਠੀਕ ਹੈ ਜੀ।
ਤੇ 40-50 ਦੀ ਇਹਦੀ ਸਪੀਡ ਹੁੰਦੀ ਹੈਗੀ, ਮਤਲਬ ਕਿ ਇਹਨੂੰ ਬੱਚਾ ਜਾਂ ਬਜ਼ੁਰਗ ਜਿਵੇਂ ਮਰਜ਼ੀ ਕੋਈ ਚਲਾ ਸਕਦਾ ਵਾ।
ਠੀਕ ਆ। ਸਪੇਸ ਦਿਖਾਓ ਇਹਦੀ ਕਿੰਨੀ ਕੁ।
ਸਪੇਸ ਫੁੱਲ ਆ ਡਿੱਗੀ ਦੀ ਇਹਦੀ ਅੰਦਰੋਂ,
ਲਓ ਜੀ, ਹੈਲਮਟ ਵਗੈਰਾ ਜਿਵੇਂ ਮਰਜ਼ੀ ਰੱਖ ਲਓ ਆਰਾਮ ਨਾਲ, ਹਨਾ?
ਜਿਵੇਂ ਮਰਜ਼ੀ ਤੁਸੀਂ ਰੱਖ ਸਕਦੇ ਹੋ।
ਵਧੀਆ ਸਪੇਸ ਵਾਲੇ ਆ। ਕਿੰਨੀ ਕੁ ਐਵਰੇਜ ਦੇ ਇਹਨਾਂ ਦੇ ਇਹ?
ਵਧੀਆ ਸਪੇਸ ਆ। ਐਵਰੇਜ ਇਹਦੀ 50 ਤੋਂ 60 ਦੀ ਐਵਰੇਜ ਆ ਜੀ।
ਠੀਕ ਹੈ, ਪੰਜ ਬੈਟਰੀਆਂ ਨਾਲ ਇਹਦੇ ਆ।
ਹਾਂ, ਪੰਜ ਬੈਟਰੀਆਂ ਦੇ ਨਾਲ ਦੇਵਾਂਗੇ।
ਠੀਕ, 31,500 ਦਾ।
31,500 ਦਾ ਰੇਟ ਹੈ ਇਹਦਾ ਵੈਸੇ, ਜਿਹੜੀ 35,000 ਦੀ ਪਹਿਲਾਂ ਵੇਚਦੇ ਸੀ ਆਪਾਂ।
ਠੀਕ ਹੈ, ਪਹਿਲਾਂ 35,000 ਦੀ, ਹੁਣ 31,500 ਦਾ।
31,500 ਦੀ, ਹਾਂਜੀ।
ਤੇ ਅੱਗੇ ਚੱਲਦੇ ਆਂ ਵੀਰੇ, ਜਿਵੇਂ ਆਹ ਆ ਗਏ ਹੁਣ ਮਾਡਲ।
ਹਾਂ, ਉਹ ਤੋਂ ਬਾਅਦ ਆ ਇਹਦਾ ਜੀ ਆਪਣਾ BMW 2 ਕਹਿੰਦੇ ਨੇ ਇਹਨੂੰ।
ਠੀਕ ਹੈ ਜੀ।
ਇਹ ਮਾਡਲ ਪਹਿਲਾਂ ਅਸੀਂ 53,000 ਦਾ ਵੇਚਦੇ ਸੀ, ਠੀਕ ਹੈ ਜੀ।
ਹਾਂਜੀ।
ਤੇ ਹੁਣ 6 ਬੈਟਰੀਆਂ ਦੇ ਵਿੱਚ ਆਪਾਂ 47,500 ਰੁਪਏ ਦਾ ਦੇ ਰਹੇ ਹੈਗੇ।
ਠੀਕ ਹੈ।
6 ਬੈਟਰੀਆਂ ਹੋਣਗੀਆਂ, ਜਿਹਦੀ ਕਿ 70 ਤੋਂ 80 ਦੀ ਐਵਰੇਜ ਆ ਗਈ ਤੇ 60 ਦੀ ਸਪੀਡ ਤੇ ਭੱਜਦਾ ਗਾ ਇਹ।
60 ਦੀ ਸਪੀਡ ਤੇ।
60 ਦੀ ਸਪੀਡ ਤੇ ਭੱਜਦਾ ਵਾ।
ਠੀਕ ਹੈ ਜੀ।
ਉਸ ਤੋਂ ਇਲਾਵਾ ਇਹਦੀ ਆ ਗਈ ਆਹ ਵੱਡੀ ਐਕਟਿਵਾ ਕਹਿੰਦੇ ਨੇ, ਵੱਡਾ ਮਾਡਲ।
ਠੀਕ ਆ।
ਦੋਨੇ 12 ਇੰਚੀ ਟਾਇਰ ਆ ਗਏ, ਅੱਗੇ ਵੀ ਡਿਸਕਾ ਮਗਰ ਵੀ ਡਿਸਕਾ ਹੈਗਾ ਜੀ।
ਹੂੰ ਹੂੰ
60 ਦੀ ਸਪੀਡ ਤੇ ਭੱਜਦੀ ਆ, 70 80 ਦੀ ਐਵਰੇਜ ਹੈ।
ਹੂੰ
6 ਬੈਟਰੀਆਂ 'ਚ ਕਰਕੇ ਦੇਵਾਂਗੇ ਆਪਾਂ ਇਹ।
ਹੂੰ ਕਲਰ ਬਹੁਤ ਸੋਹਣਾ ਬਾਈ ਵੇ।
ਕਲਰ ਬਹੁਤ ਸੋਹਣਾ, ਸਾਰੇ ਕਲਰ ਵੇਰੀਐਂਟ ਆਪਣੇ ਮਿਲ ਜਾਣਗੇ, ਸਿਲਵਰ, ਗ੍ਰੇ, ਬਲੈਕ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ।
ਹੂੰ
ਇਹਦਾ ਰੇਟ ਵੀ ਆਪਾਂ ਪਹਿਲਾਂ 52,000 ਸੀ, ਹੁਣ 46,500 ਦੀ ਦੇ ਰਹੇ ਹਾਂ 6 ਬੈਟਰੀਆਂ ਧਰ ਕੇ ਆਪਾਂ।
ਠੀਕ ਹੈ। ਠੀਕ ਹੈ। ਜੇ ਕਿਸੇ ਨੇ ਵੀਰੇ 6 ਬੈਟਰੀ ਨਹੀਂ ਧਰਾਉਣੀ ਹੈ, ਇੱਕ ਬੈਟਰੀ, ਉਹ ਕੀ ਖਾਸੀਅਤ ਆ ਉਹਦੇ 'ਚ?
ਇੱਕ ਵੀ ਜੇ ਇੱਕ ਦੀ ਕੀ ਹੈ ਜੀ, ਉਹਦੇ ਵਿੱਚ ਇਕੱਲੀ ਸਿੰਗਲ ਬੈਟਰੀ ਪੈ ਦੀ ਹੈਗੀ। ਉਹ ਕੀ ਹੈ, ਛੇਤੀ ਚਾਰਜਰ ਹੋਈ ਦੀ ਹੈਗੀ, ਮਤਲਬ ਕਿ ਉਹਦੀ ਲਾਈਫ ਜ਼ਿਆਦਾ ਆ, 4-5 ਸਾਲ ਦੀ ਲਾਈਫ ਹੈ ਕੱਲੀ ਬੈਟਰੀ ਦੀ।
ਅੱਛਾ, ਉਹ ਬੈਟਰੀ ਦੀ ਉਹਦੇ ਨਾਲ ਐਵਰੇਜ 'ਚ ਫਰਕ ਪੈਂਦਾ ਫਿਰ?
ਐਵਰੇਜ ਫਰਕ ਪਊਗਾ ਤੇ ਚਾਰਜਰ ਛੇਤੀ ਹੋਈ ਦੀ ਆ ਉਹ ਜਿਹੜੀ ਸਿੰਗਲ ਬੈਟਰੀ ਵਾਲੀ ਆ।
ਠੀਕ ਆ। ਉਹ ਬੈਟਰੀ ਧਰ ਕੇ ਫਿਰ ਇਹਦਾ ਕੀ ਪ੍ਰਾਈਸ ਰਹੂਗਾ ਜੀ?
ਉਹ ਪਾ ਕੇ ਪਊਗੀ ਆਪਾਂ ਨੂੰ 56,000 ਰੁਪਏ ਦੀ ਇਹ।
ਠੀਕ ਆ। ਜੇ 5 ਬੈਟਰੀ ਲੈਣਾ ਤਾਂ ਕੀ ਪ੍ਰਾਈਸ ਆ?
ਪੰਜ ਨਾਲ ਪਊਗੀ ਆਪਾਂ ਨੂੰ ਇਹ 44,500 ਦੀ, ਜੇ 6 ਪਾਉਣੇ ਆ ਤਾਂ 46,500 ਦੀ ਆ।
ਤਾਂ 46,500 ਦੀ।
ਹਾਂ, 2000 ਰੁਪਇਆ ਪਰ ਬੈਟਰੀ ਦਾ ਫਰਕ ਹੈ।
ਠੀਕ ਹੈ ਜੀ।
ਉਹ ਤੋਂ ਬਾਅਦ ਆ ਰਾਉਂਡ ਲਾਈਟ। ਰਾਉਂਡ ਲਾਈਟ ਆਪਾਂ ਨੂੰ ਇਹ ਪਹਿਲਾਂ ਆਪਣਾ 42,000 ਰੁਪਏ ਦਾ ਰੇਟ ਸੀਗਾ ਜੀ ਪੰਜ ਬੈਟਰੀਆਂ ਦੇ ਵਿੱਚ। ਹੁਣ ਇਹ ਮਾਡਲ ਆਪਾਂ 37,500 ਦਾ ਦੇ ਰਹੇ ਹਾਂ ਪੰਜ ਬੈਟਰੀਆਂ ਧਰ ਕੇ।
ਠੀਕ ਹੈ ਜੀ।
12 10 ਦੇ ਟਾਇਰ ਹੋਣਗੇ ਇਹਦੇ, ਅਗਲਾ 12 ਪਿਛਲਾ 10, ਵੱਡੀ ਮੋਟਰ, ਵੱਡਾ ਕੰਟਰੋਲਰ ਲੱਗਾ ਹੈ, ਤਾਂਬੇ ਦੀ ਮੋਟਰ ਸਾਰਾ।
ਠੀਕ ਆ। ਲਓ ਬਈ, ਟਾਇਰ ਵਗੈਰਾ ਵੀ ਇਹਦੇ ਚੈੱਕ ਕਰੋ ਤੁਸੀਂ, ਕਿੰਨੇ ਸੋਹਣਾ ਹਨਾ।
ਹਾਂ, ਵੱਡੇ ਟਾਇਰ ਆ ਗਏ। ਇਹ 'ਚ ਵੀ ਕਲਰ ਵਗੈਰਾ ਸਾਰੇ ਲੈ ਸਕਦੇ ਹੋ, ਲੀਥੀਅਮ ਇਸ ਵੀ ਰਖਾ ਸਕਦੇ ਹੋ ਤੁਸੀਂ।
ਠੀਕ ਆ। ਤੇ ਬਜਾਜ ਦੀ ਫੈਸਿਲਿਟੀ ਸਾਰੀਆਂ ਸਕੂਟਰੀਆਂ ਤੇ ਅਵੇਲੇਬਲ ਆ?
ਬਿਲਕੁਲ ਬਿਲਕੁਲ, ਕਿਸੇ ਨੇ 5000 ਭਰਨਾ, 4 ਭਰਨਾ, ਘੱਟੋ ਘੱਟ ਡਾਊਨ ਪੇਮੈਂਟ ਭਰ ਕੇ ਤੁਸੀਂ ਲਿਜਾ ਸਕਦੇ ਹੋਗੇ।
ਡਾਊਨ ਪੇਮੈਂਟ ਜਿੰਨੀ ਮਰਜ਼ੀ ਘੱਟੋ ਘੱਟ, ਉਹ ਸਿਬਲ ਤੇ ਡਿਪੈਂਡ ਕਰਦਾ।
ਜਿੰਨੀ ਮਰਜ਼ੀ ਆ, ਉਹ ਆਪਾਂ ਲਿਮਟ ਚੈੱਕ ਕਰ ਲਾਂਗੇ, ਸਿਬਲ ਤੇ ਡਿਪੈਂਡ ਕਰਦਾ ਗਾ।
ਠੀਕ ਹੈ ਜੀ। ਤੇ ਅੱਗੇ?
ਉਹ ਤੋਂ ਇਲਾਵਾ ਇਹਦਾ ਇਹ ਨੈਟ ਜਾਲੀ ਵਾਲਾ, 6 ਬੈਟਰੀਆਂ ਚ ਹੈ, ਮਤਲਬ ਕਿ ਦੋ ਟਾਇਰ ਵੱਡੇ ਆ ਗਏ, ਡਿੱਗੀ ਦੀ ਸਪੇਸ ਅੰਦਰੋਂ ਫੁੱਲ ਆ ਗਈ ਹੈ ਨਾ ਜੀ, ਤੇ 12 ਇੰਚੀ ਟਾਇਰ ਆ ਗਏ।
ਹਾਂਜੀ।
ਇਹ 52,000 ਰੁਪਏ ਦਾ ਵੇਚਦੇ ਹਾਂ ਆਪਾਂ, ਪਰ ਹੁਣ Discount ਕਰਕੇ ਆਪਾਂ 47,500 ਦਾ ਦੇ ਰਹੇ ਹਾਂ। 6 ਬੈਟਰੀਆਂ ਹੋਣਗੀਆਂ, 70 80 ਦੀ ਐਵਰੇਜ ਕੱਢਦਾ ਇਹ।
ਠੀਕ ਹੈ ਜੀ। ਠੀਕ ਹੈ।
ਕਲਰ ਜਿਹੜੇ ਮਰਜ਼ੀ ਤੁਸੀਂ ਲੈ ਸਕਦੇ ਹੋ ਇਹਦੇ 'ਚ। ਉਹ ਤੋਂ ਇਲਾਵਾ ਇਹਦਾ ਹੈ ਗਲੈਂਡਰ ਮਾਡਲ।
ਠੀਕ ਹੈ।
ਇਹਦੇ ਵੀ ਦੋ ਚੱਕੇ ਵੱਡੇ ਆ ਗਏ, ਦੋਨਾਂ ਦੇ ਡਿਸਕਾਂ ਨੇ, ਡਿੱਗੀ ਸਪੇਸ ਵੱਡੀ ਹੈ, 6 ਬੈਟਰੀਆਂ ਹੋਣਗੀਆਂ, 70 80 ਦੀ ਐਵਰੇਜ ਆ। ਇਹ 58,000 ਦਾ ਦੀ ਆਪਾਂ 50,000 ਰੁਪਏ ਦਾ ਦੇ ਰਹੇ ਹਾਂ ਜੀ। ਹੁਣ 6 ਬੈਟਰੀਆਂ ਧਰ ਕੇ ਦੇਵਾਂਗੇ। ਕਲਰ ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ ਇਹਦੇ 'ਚ।
ਸਿੱਧਾ 8000 ਦਾ Discount.
ਸਿੱਧਾ 8000 ਦਾ Discount ਆ ਇਹਦੇ ਤੇ। ਇਹ 58,000 ਦਾ, 57 ਦਾ ਆਪਾਂ ਵੇਚਦੇ ਰਹਾਂਗੇ, ਹੁਣ 50,000 ਦਾ ਦੇਵਾਂਗੇ ਆਪਾਂ ਤੁਹਾਨੂੰ ਇਹ 6 ਬੈਟਰੀਆਂ ਪਾ
ਅੱਛਾ ਵੀਰੇ, ਜਿਹੜੇ ਤੁਹਾਡੇ ਤੋਂ ਸਕੂਟਰੀਆਂ ਪਰਚੇਸ ਕਰਦੇ ਨੇ, ਉਹਦੀ ਤੁਸੀਂ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ ਦਿੰਦੇ ਹੋ ਜੀ?
ਸਾਲ ਦੀ ਹੁੰਦੀ ਹੈ ਜੀ ਇਹਦੀ, ਇੱਕ ਸਾਲ ਦੀ।
ਸਾਲ ਦੀ ਗਾਰੰਟੀ।
ਜੇ ਬੈਟਰੀ ਮੋਟਰ ਕੰਟਰੋਲਰ ਦੀ, ਜੇ ਅਗਲਾ ਲੀਥੀਅਮ ਲੈਂਦਾ ਵਾ ਤਾਂ ਉਹਦੇ 'ਚ 2 ਸਾਲ ਦੀ ਵਾਰੰਟੀ ਆਉਂਦੀ ਹੈ, 2 ਦੀ ਆਉਂਦੀ ਹੈ, 3 ਦੀ ਆਉਂਦੀ ਹੈ, ਸਾਲ ਦੀ ਵੀ ਆਉਂਦੀ ਹੈ ਲੀਥੀਅਮ 'ਚ।
ਬੈਟਰੀ ਦੀ ਗਾਰੰਟੀ ਜਾਂ ਸਕੂਟਰੀ ਦੀ? ਠੀਕ ਹੈ। ਜਿਵੇਂ ਅੱਜ ਕੱਲ੍ਹ ਵੀਰੇ ਜ਼ਿਆਦਾ ਗੱਲਾਂ ਚੱਲ ਰਹੀਆਂ ਨੇ ਵੀ ਲੀਥੀਅਮ ਬੈਟਰੀਆਂ ਨੇ ਜਿਹੜੀਆਂ ਉਹ ਫਟ ਜਾਂਦੀਆਂ ਨੇ, ਫਟ ਜਾਂਦੀਆਂ ਨੇ।
ਨਹੀਂ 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 ਨਹੀਂ, ਉਹ ਕੋਈ ਨਹੀਂ ਫਟਣ ਦੀ ਹੈ।
ਤੁਹਾਡੀ ਬੈਟਰੀ ਦੀ ਕਿੰਨੇ ਟਾਈਮ ਦੀ ਗਾਰੰਟੀ ਹੁੰਦੀ ਆ?
ਇਹਦੀ 2 ਸਾਲ ਦੀ ਵਾਰੰਟੀ, ਉਹ ਚੱਲਣ ਦੀ ਮਿਆਦ ਇਹਦੀ 3 ਸਾਲ 4 ਸਾਲ ਦੀ ਹੈ, ਤੇ ਜਿਹੜੀ ਕੰਪਨੀ ਵੱਲੋਂ ਵਾਰੰਟੀ ਆਉਂਦੀ ਹੈ ਬੈਟਰੀ ਦੀ, ਉਹ 2 ਸਾਲ ਦੀ ਹੋਊਗੀ।
ਠੀਕ ਹੈ। ਠੀਕ ਹੈ ਜੀ।
ਜਿਹੜੀ ਮਰਜ਼ੀ ਮਾਡਲ 'ਚ ਤੁਸੀਂ ਪਾ ਸਕਦੇ ਹੋ ਇਹਦੇ 'ਚ।
ਠੀਕ ਹੈ ਜੀ।
ਠੀਕ ਹੈ ਜੀ। ਉਹ ਤੋਂ ਬਾਅਦ ਆ ਜਾਂਦੇ ਨੇ ਅੱਗੇ ਮਾਡਲ ਆ, ਰਾਉਂਡ ਲਾਈਟ ਆ ਗਏ, ਕਲਰ ਵਗੈਰਾ ਤੁਸੀਂ ਲੈ ਸਕਦੇ ਹੋ।
ਠੀਕ ਹੈ।
ਇਹ ਡਬਲ ਲਾਈਟ ਆ ਜਾਂਦੀ ਆ ਵਾ।
ਆਹ ਡਬਲ ਲਾਈਟ ਆ ਗਈ।
ਆਹ ਡਬਲ ਲਾਈਟ ਆ ਗਈ, ਇਹ ਰਾਉਂਡ ਲਾਈਟ ਹੀ ਆ ਗਏ 12 10 ਦੇ ਚੱਕਿਆ 'ਚ, ਉਹ ਜਿਹੜਾ ਦਿਖਾਇਆ ਤੁਹਾਨੂੰ, ਤੇ ਇਹ ਡਬਲ ਲਾਈਟ ਆ ਗਈ।
ਅੱਛਾ ਅੱਛਾ। ਠੀਕ ਹੈ ਜੀ। ਇਹਨਾਂ ਦੇ ਕੀ ਫੀਚਰ ਨੇ?
ਇਹ ਹੈ ਮਤਲਬ ਕਿ ਪੰਜ ਬੈਟਰੀਆਂ ਆ ਗਈ, ਇਹਦੀ ਵੀ ਡਿੱਗੀ ਦੀ ਸਪੇਸ ਵਧੀਆ ਆ ਗਈ ਹੈ ਨਾ ਜੀ।
ਠੀਕ ਹੈ।
ਇਹਦੇ ਡਬਲ ਲਾਈਟ ਉੱਪਰ ਵੀ DL ਲੱਗੀ ਪਈ ਹੈ। ਇਹ ਹੈ ਮੰਨ ਲਓ ਵੀ 37,000 ਦਾ ਮਾਡਲ ਸੀਗਾ, ਆਪਾਂ 33,500 ਦਾ ਦੇ ਰਹੇ ਹਾਂ ਹੁਣ।
ਵੀ ਸਭ ਤੋਂ ਘੱਟ ਰੇਟ ਵਾਲਾ ਮਾਡਲ ਇਹੀ ਹੈ ਤੁਹਾਡੇ ਲਵੇ, 33,500 ਰੁਪਏ।
ਸਭ ਤੋਂ ਘੱਟ ਰੇਟ ਵਾਲਾ ਮਾਡਲ, ਹਾਂ, 33,500 ਚ ਡਬਲ ਲਾਈਟ ਹੋ ਗਈ, ਡਿਸਕ ਲੱਗੀ ਹੋਈ ਆ ਸਾਰੀ, ਬੈਸਟ ਗੱਡੀ ਆ ਗਈ।
ਠੀਕ ਹੈ ਜੀ। ਤੁਹਾਡੀ ਜ਼ਿਆਦਾ ਸੇਲ ਵਾਲੀ ਸਕੂਟਰੀ ਕਿਹੜੀ ਹੈ ਵੀਰੇ?
ਜ਼ਿਆਦਾ ਵਾਲੀ ਆਪਣੀ ਨੈਟ ਜਾਲੀ ਵਿਕਦਾ ਜਾਂ ਰਾਉਂਡ ਲਾਈਟ ਵਿਕਦਾ, ਸਿੰਗਲ ਡਬਲ, ਇਹ ਚਾਰ ਪੰਜ ਮਾਡਲ ਨੇ ਜਿਹੜੇ ਜ਼ਿਆਦਾ ਵਿਕਦੇ ਨੇ।
ਠੀਕ ਹੈ। ਠੀਕ ਹੈ। ਤੇ ਇਧਰਲੇ ਪਾਸੇ ਜਿਹੜੇ ਆਪਣੇ ਮਾਡਲ ਖੜੇ ਨੇ ਇਹ?
ਉਹ ਤੋਂ ਇਲਾਵਾ ਇਹ ਆ ਜਾਂਦੀ ਆਪਣਾ ਮਤਲਬ ਕਿ ਐਕਟਿਵਾ ਮਾਡਲ ਆ ਗਿਆ ਇਹ। ਠੀਕ ਹੈ ਜੀ, 12 ਇੰਚੀ ਦੋਏ ਚੱਕੇ ਆ ਗਏ। ਇਹ ਇਹਦੀ ਐਵਰੇਜ ਵੀ, ਇਹਦੀ ਸਪੀਡ ਵੀ 60 ਦੀ ਆ ਗਈ, 70 80 ਦੀ ਐਵਰੇਜ ਕੱਢਦੀ ਹੈਗੀ ਇਹ।
ਅੱਛਾ।
ਠੀਕ ਹੈ ਜੀ। ਤੇ ਇਹ ਆਪਣਾ ਪਹਿਲਾਂ 52,000 ਦਾ ਮਾਡਲ ਸੀਗਾ, 52,000 ਦਾ।
ਠੀਕ ਹੈ।
ਹੁਣ ਆਪਾਂ 47,500 ਦਾ ਦੇ ਰਹੇ ਹਾਂ, 6 ਬੈਟਰੀਆਂ ਧਰ ਕੇ।
6 ਬੈਟਰੀਆਂ ਨਾਲ 47.5 ਦਾ।
ਹਾਂਜੀ, ਆਹ ਵੱਡੀ ਐਕਟਿਵਾ ਆ ਗਈ, ਉਹੀ ਬਿੱਗ ਐਕਟਿਵਾ।
ਠੀਕ ਹੈ।
ਠੀਕ ਹੈ ਜੀ, 12 ਇੰਚੀ ਟਾਇਰ ਵਾਲੀ, ਵੱਡੀ ਡਿੱਗੀ ਵਾਲੀ। ਇਸ ਕਲਰ ਜਿਹੜੇ ਦਿਖਾਈ ਹੈ, ਹਾਂ, ਵੱਡੀ ਡਿੱਗੀ, ਡਿੱਗੀ ਸਪੇਸ ਦਿਖਾ ਸਕਦੇ ਹੋ ਤੁਸੀਂ ਇਹਦੇ ਵਿੱਚ।
ਹਾਂ, ਐਕਟਿਵਾ ਨਾਰਮਲ ਐਕਟਿਵਾ ਦੇ ਸਾਈਜ਼ ਦੀ।
ਆ ਲਓ, ਫੁੱਲ ਸਪੇਸ ਆ ਗਈ, ਵੱਡੀ ਡਿੱਗੀ ਹੈ ਇਹਦੀ।
ਆ ਲਓ ਵੀ। ਠੀਕ ਹੈ ਜੀ, ਬਹੁਤ ਵਧੀਆ ਸਪੇਸ ਆ ਵੀਰੇ।
ਫੁੱਲ, ਹਾਂ, ਭੱਜਦੀ 60 ਦੀ ਸਪੀਡ ਤੇ ਭੱਜਦੀ, ਐਵਰੇਜ ਵਧੀਆ ਆ ਗਈ। ਇਹ 'ਚ ਕਲਰ ਵਗੈਰਾ ਤੁਸੀਂ ਸਾਰੇ ਲੈ ਸਕਦੇ ਹੋ, ਬਲੈਕ ਵਾਈਟ ਜਿਹੜੇ ਵੀ ਹੋਣਗੇ। ਉਹ ਤੋਂ ਇਲਾਵਾ ਇਹਦਾ BMW ਕਹਿੰਦੇ ਨੇ ਜਿਹਨੂੰ, ਇਹ ਵਾਲਾ ਮਾਡਲ ਜੀ, ਇਹ ਵਾਲਾ ਮਾਡਲ।
ਠੀਕ ਹੈ ਜੀ। ਇਹ BMW, ਇਹ 'ਚ ਕੀ ਫੀਚਰ ਨੇ ਖਾਸ?
ਹਾਂਜੀ ਹਾਂਜੀ। ਇਹਦੇ ਵਿੱਚ ਕੀ ਹੈ, ਦੋ ਟਾਇਰ ਵੱਡੇ ਆ ਗਏ, ਡਿੱਗੀ ਸਪੇਸ ਵੱਧ ਆ ਗਈ, ਫਰੰਟ ਸਟਾਈਲ ਲੁੱਕ ਸਟਾਈਲ ਦਾ ਫਰਕ ਹੈ ਜੀ ਇਹਦਾ।
ਅੱਛਾ,
6 ਬੈਟਰੀਆਂ ਹੋਣਗੀਆਂ। ਇਹ 52,000 ਦਾ ਦੀ ਆਪਾਂ 47,500 ਦਾ ਦੇ ਰਹੇ ਹਾਂ ਜੀ। ਹਾਂਜੀ ਹਾਂਜੀ, 47,500।
47,500 ਦੀ। ਠੀਕ ਹੈ ਵੀਰੇ।
ਉਹਦੇ ਵਿੱਚ ਇਹ 'ਚ ਵੀ ਕਲਰ ਵਗੈਰਾ ਤੁਸੀਂ ਹੋਰ, ਹਾਂ, ਫੁੱਲ ਸਾਰਿਆਂ ਦੇ ਪਟਾਕੇ ਪਾ ਰੱਖੇ, ਜਿਹੜਾ ਮਰਜ਼ੀ ਤੁਸੀਂ ਲੈ ਜਾ ਸਕਦੇ ਹੋ ਮਾਡਲ ਆਪਣੇ ਤੋਂ।
ਤੇ ਯਾਨੀ ਕਿ ਰੇਟਾਂ ਦੇ ਉੱਪਰ ਪੂਰੇ ਵਧੀਆ ਪਟਾਕੇ ਪਾ ਰੱਖੇ ਨੇ ਤੁਸੀਂ। ਠੀਕ ਆ। ਤੇ ਜਿਵੇਂ ਉਹ ਦੇਖ ਰਿਹਾ ਮੈਂ ਟੇਬਲ ਦੇ ਉੱਪਰ ਤੁਸੀਂ ਇੰਨੇ ਸਾਰੇ ਗਿਫਟ ਧਰ ਰੱਖੇ ਨੇ, ਉਹ ਕੀ ਖਾਸੀਅਤ ਹੈ ਵੀਰੇ?
ਬਿਲਕੁਲ ਜੀ, ਬਿਲਕੁਲ। ਇਹਦੇ ਵਿੱਚ ਕੀ ਆਪਾਂ ਹਰ ਇੱਕ ਗੱਡੀ ਨਾਲ ਗਿਫਟ ਦੇ ਰਹੇ ਹਾਂ ਜੀ, ਚਾਹੇ ਉਹ 31,500 ਵਾਲੀ ਹੈ, ਚਾਹੇ ਮਹਿੰਗੀ ਹੈ, ਚਾਹੇ ਸਸਤੀ ਹੈ, ਹਰ ਇੱਕ ਨਾਲ ਤੁਹਾਨੂੰ ਮਤਲਬ ਕਿ ਗਿਫਟ ਮਿਲੂਗਾ।
ਹਰੇਕ ਨਾਲ ਚਾਹੇ। ਹਾਂ, ਠੀਕ ਹੈ।
ਬਾਕੀ ਦੂਜੀ ਗੱਲ, ਜਿਹੜਾ ਤੁਹਾਡੀ ਕੋਈ ਵੀਡੀਓ ਦੇਖ ਕੇ ਆ ਗਿਆ ਆਪਣੇ ਕੋਲੇ, ਵੀ ਆਪਣੇ ਵੀਡੀਓ ਦੇਖੀ ਤੇ ਕੋਈ ਹੈ ਨਾ, ਉਹਨੂੰ 500 ਰੁਪਏ ਆਪਾਂ ਗੱਡੀ ਮਗਰ ਹੋਰ Discount ਕਰ ਦਾਂਗੇ।
ਹੂੰ ਹੂੰ ਲਓ ਵੀ ਮਿੱਤਰੋ, ਜਿਹੜਾ ਵੀਡੀਓ ਦਿਖਾਊਗਾ ਆਪਣੀ, ਸ਼ੇਅਰ ਕਰਕੇ ਆਊਗਾ, ਤੁਹਾਨੂੰ 500 ਰੁਪਿਆ ਹੋਰ Discount ਪਲੱਸ ਇੱਕ ਗਿਫਟ ਜ਼ਰੂਰ ਮਿਲੂਗਾ ਨਾਲ।
ਦਿਖਾ ਦਿਓ ਸਾਨੂੰ ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ, ਜ਼ਰੂਰ।
ਠੀਕ ਆ।
ਹਾਂਜੀ, ਬਿਲਕੁਲ।
ਤੇ ਬਾਹਰ ਵੀ ਸਕੂਟਰੀਆਂ ਖੜੀਆਂ ਨੇ, ਅੰਦਰ ਵੀ ਬਹੁਤ ਖੜੀਆਂ ਨੇ। ਬਾਈ ਉਰੀਆਂ ਨੇ ਆਪਾਂ ਨੂੰ ਕੱਲੀ ਕੱਲੀ ਸਕੂਟਰੀ ਬਾਰੇ ਆਪਾਂ ਨੂੰ ਜਾਣਕਾਰੀ ਦਿੱਤੀ ਹੈਗੀ।
ਸਾਰੇ ਆਹ ਦਿਖਾ ਸਕਦੇ ਹੋ ਲਾ ਮਾਡਲ।
ਤੇ ਬਾਈ ਇੱਧਰ ਲੈ ਆਇਆ ਇੱਕ ਵਾਰ। ਬਾਕੀ ਬਾਈ ਹੁਣ ਤੁਸੀਂ ਆਪਣਾ ਇੱਕ ਵਾਰ ਨੰਬਰ ਬੋਲ ਦਿਓ ਜੀ ਤੇ ਆਪਣਾ ਪ੍ਰੋਪਰ ਐਡਰੈਸ ਬੋਲ ਦਿਓ ਕਿੱਥੇ ਆ।
ਆਪਣਾ ਹੈਗਾ ਸ਼ੋਰੂਮ ਕ੍ਰਿਸ਼ਨਾ ਮੋਟਰ, ਮਹਿਲਾ ਰੋਡ, Sangrur ਜੀ।
ਹੂੰ
9779917188 ਤੇ 9464442033, ਦੋ ਮੋਬਾਈਲ ਨੰਬਰ ਨੇ ਆਪਣੇ, ਇਹਦੇ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ।
ਹੂੰ ਠੀਕ ਹੈ।
ਮਹਿਲਾ ਰੋਡ Sangrur ਤੇ ਆਪਣਾ ਸ਼ੋਰੂਮ ਆਗਾ।
ਬਾਕੀ ਇਹਨਾਂ ਦਾ ਐਡਰੈਸ ਜੀ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਜੇ ਕਿਸੇ ਨੇ ਜਾਣਕਾਰੀ ਲੈਣੀ ਹੋਵੇ ਇਹਨਾਂ ਨੂੰ ਕਾਲ ਕਰਕੇ ਲੈ ਸਕਦਾ। ਅੱਛਾ ਵੀਰੇ, ਜੇ ਕਿਸੇ ਨੇ ਆਪਣੀ ਸਕੂਟਰੀ ਦੇ ਵਿੱਚ ਬੈਟਰੀ ਰਖਾਉਣੀ ਹੋਵੇ ਕੱਲੀ?
ਬਿਲਕੁਲ, ਕੱਲੀ ਬੈਟਰੀ ਵੀ ਰੱਖ ਦਾਂਗੇ ਜੀ।
ਠੀਕ ਹੈ।
ਜੇ ਪਹਿਲਾਂ ਲੈਡ ਹੈਗੀਆਂ ਨੇ ਕਿਸੇ ਕੋਲੇ, ਤਾਂ ਆਪਾਂ ਲੈਡ ਕੱਢ ਕੇ ਲੈਡ ਪਵਾਉਣੀ ਚਾਹੁੰਦਾ, ਲੈਡ ਪਾ ਦਾਂਗੇ।
ਹੂੰ ਹੂੰ
ਅਗਰ ਉਹਨਾਂ ਨੇ ਲੈਡ ਕੱਢ ਕੇ ਲੀਥੀਅਮ ਰਖਾਉਣੀ ਹੈ, 90-100 ਵਾਲੀ ਰਖਾਉਣੀ ਹੈ ਜਾਂ 60-70 ਦੀ ਐਵਰੇਜ ਰਖਾਉਣੀ ਹੈ, ਉਹ ਵੀ ਆਪਾਂ ਰੱਖ ਦਾਂਗੇ।
ਹੂੰ ਹੂੰ ਠੀਕ ਆ।
ਚਾਹੇ ਗੱਡੀ ਨਾ ਹੀ ਪਰਚੇਜ ਕਰਨ, ਆਪਾਂ ਬੈਟਰੀ ਵੀ ਰੱਖ ਦਿੰਦੇ ਹਾਂ।
ਹੂੰ
ਜੇ ਲੈਡ ਰਖਾਉਣੀਆਂ ਨੇ ਜਾਂ ਲੀਥੀਅਮ ਰਖਾਉਣੀ, ਆਪਣੇ ਕੋਲ ਸਾਰਾ ਸਟਾਕ ਪਿਆ ਗਾ, ਸਾਰੀ ਰੱਖ ਦਾਂਗੇ ਯਾਰ।
ਠੀਕ ਹੈ। ਸੋ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਿਓ ਜੀ ਤੇ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ। ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।
ਧੰਨਵਾਦ।